ਸਤਿਗੁਰ ਕੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਪੁਜੀ ਸਾਹਿਬ ਸਟੀਕ ਦਾ ਜੋ ਕਿ ਚੌਥਾ ਭਾਗ ਹੈ, ਉਹ ਸਰਵਣ ਕਰਾਂਗੇ। ਤਕਰੀਬਨ ਅੱਧਾ ਘੰਟਾ ਹਰ ਰੋਜ਼ ਦੀ ਤਰ੍ਹਾਂ ਆਪਾਂ ਗੁਰਬਾਣੀ ਅਰਥਾਂ ਸਮੇਤ ਗੁਰਬਾਣੀ ਵਿਆਖਿਆ ਆਪਾਂ ਗੁਰਮੁਖ ਸੰਗਤ ਦੇ ਨਾਲ ਸਾਂਝੀ ਕਰਾਂਗੇ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ। ਸੋ ਦਰ ਤੇਰਾ ਸੋ ਘਰ ਕੇਹਾ, ਜੋ ਕਿ ਇਹਦੂੰ ਪਿਛਲਾ ਆਪਾਂ ਕੱਲ੍ਹ ਕਰ ਚੁੱਕੇ ਸੀ ਵਿਆਖਿਆ। ਅੱਜ ਆਪਾਂ ਚੌਥੇ ਭਾਗ ਦੇ ਵਿੱਚ ਲੈ ਕੇ ਇਹ ਸੰਗਤ ਦੇ ਨਾਲ ਸਰਵਣ ਕਰਦੇ ਹਾਂ। ਸੋ ਦਰ ਤੇਰਾ ਸੋ ਘਰ ਕੇਹਾ। ਵਾਹਿਗੁਰੂ ਜੀ। ਸੋ ਦਰ ਤੇਰਾ ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਕੇਹਾ ਕਿਹੋ ਜਿਹਾ, ਕਿੰਨਾ ਅਚਰਜ, ਜਿਤ ਜਿੱਥੇ, ਸਰਬ ਸਮਾਲੇ ਸਾਰਿਆਂ ਦੀ ਸੰਭਾਲ ਕਰਦਾ ਹੈ। ਹੇ ਨਿਰੰਕਾਰ, ਤੇਰਾ ਉਹ ਦਰ ਜਾਂ ਉਹ ਦੁਆਰਾ ਕਿਹੋ ਜਿਹਾ ਹੈ, ਉਹ ਘਰ ਕਿਹੋ ਜਿਹਾ ਹੈ, ਭਾਵ ਕਿੰਨਾ ਅਚਰਜ ਹੈ, ਜਿੱਥੇ ਬਹਿ ਕੇ ਤੂੰ ਸਭ ਜੀਵਾਂ ਦੀ ਸੰਭਾਲ ਕਰਦਾ ਹੈ। ਬਾਜੇ ਨਾਦ ਅਨੇਕ ਅਸੰਖਾ, ਕੇਤੇ ਬਾਵਣਹਾਰੇ। ਨਾਦ ਆਵਾਜ਼ਾਂ, ਧੁਨੀਆਂ, ਸੁਰਾਂ, ਬਾਵਣਹਾਰੇ ਵਜਾਣ ਵਾਲੇ। ਤੇਰੇ ਦਰ ਤੇ ਅਨੇਕਾਂ ਹੀ ਵਾਜੇ ਵੱਜਦੇ ਤੇ ਅਣਗਿਣਤ ਹੀ ਸੁਰਾਂ ਜਾਂ ਧੁਨੀਆਂ ਪੈਦਾ ਹੋ ਰਹੀਆਂ ਹਨ। ਇਹਨਾਂ ਵਾਜਿਆਂ ਨੂੰ ਤੇਰੇ ਦਰ ਤੇ ਵਜਾਉਣ ਵਾਲੇ ਵੀ ਕਿੰਨੇ ਹੀ, ਭਾਵ ਅਣਗਿਣਤ ਹਨ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣਹਾਰੇ। ਪਰੀ ਗਾਵਣੀ, ਸਿਉ ਸਮੇਤ ਸਣੇ, ਕਹੀਅਨ ਕਹੇ ਜਾਂਦੇ ਹਨ, ਆਖਦੇ ਹਨ। ਤੇਰੇ ਘਰ ਜਾਂ ਦਰਬਾਰ ਵਿੱਚ ਕਿੰਨੇ ਹੀ ਰਾਗ ਰਾਗਣੀਆਂ ਸਮੇਤ ਕਹੇ ਜਾਂਦੇ ਹਨ ਤੇ ਦਰਬਾਰ ਵਿੱਚ ਕਿੰਨੇ ਹੀ ਉਹਨਾਂ ਰਾਗਾਂ ਤੇ ਰਾਗਣੀਆਂ ਨੂੰ ਗਾਉਣ ਵਾਲੇ ਹਨ। ਗਾਵੈ ਤੁਹਨੂੰ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਰਾਜਾ ਧਰਮ, ਧਰਮ ਰਾਜਾ, ਦੁਆਰੇ ਤੇਰੇ ਦਰ ਤੇ, ਤੈਨੂੰ ਪੌਣ, ਹਵਾ, ਪਾਣੀ ਤੇ ਅੱਗ ਆਦਿਕ ਤੱਤ ਵੀ ਗਾ ਰਹੇ ਹਨ ਅਤੇ ਧਰਮਰਾਜ ਵੀ ਤੇਰੇ ਦਰ ਤੇ ਖੜ੍ਹਾ ਤੇਰਾ ਜਸ ਗਾ ਰਿਹਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਚਿੱਤ ਗੁਪਤ, ਚਿੱਤਰ ਗੁਪਤ, ਉਹ ਹਸਤੀਆਂ ਜੋ ਜਮਲੋਕ ਵਿੱਚ ਰਹਿ ਕੇ ਜੀਵਾਂ ਦੇ ਚੰਗੇ ਮੰਦੇ ਕੰਮਾਂ ਦਾ ਲੇਖਾ ਲਿਖਦੀਆਂ ਹਨ। ਧਰਮਰਾਜ, ਧਰਮ, ਧਰਮਰਾਜ, ਚਿੱਤਰਗੁਪਤ ਵੀ ਜੋ ਜੀਵਾਂ ਦੇ ਕਰਮ ਨੂੰ ਲਿਖਣਾ ਜਾਣਦੇ ਹਨ ਅਤੇ ਉਹਨਾਂ ਦੀ ਲਿਖੀ ਲਿਖਤ ਨੂੰ ਵੇਖ ਕੇ ਧਰਮਰਾਜ ਜੀਵਾਂ ਦੇ ਕਰਮਾਂ ਦੀ ਵਿਚਾਰ ਕਰਦਾ ਹੈ, ਤੈਨੂੰ ਗਾਉਂਦੇ ਹਨ।
ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਈਸਰ, ਸ਼ਿਵ, ਬਰਮਾ, ਬ੍ਰਹਮਾ, ਸੋਹਨ ਸੋਭਦੇ ਹਨ, ਸੋਹਣੇ ਲੱਗਦੇ ਹਨ, ਸਵਾਰੇ ਤੇਰੇ ਸਵਾਰੇ ਹੋਏ। ਉਹ ਸ਼ਿਵਜੀ, ਬ੍ਰਹਮਾ ਅਤੇ ਦੇਵੀਆਂ ਆਦਿਕ ਵੀ ਤੈਨੂੰ ਗਾਉਂਦੇ ਹਨ, ਜੋ ਤੇਰੇ ਸਵਾਰੇ ਹੋਏ ਸਦਾ ਸੋਭਾ ਪਾ ਰਹੇ ਹਨ। ਗਾਵੈ ਇੰਦਾਸਣ ਬੈਠੇ ਦੇਵਤਿਆ ਦਰ ਨਾਲੇ। ਇੰਦਾਸਣ ਇੰਦਰ ਦਾ ਤਖਤ, ਇੰਦ ਕਈ ਇੰਦਰ, ਦਰ ਦਲ ਮੰਡਲੀ ਦਰ ਉੱਤੇ। ਇੰਦਰ ਆਸਣ ਅਰਥਾਤ ਇੰਦਰ ਦੇ ਤਖਤ ਉੱਤੇ ਬੈਠੇ ਇੰਦਰ ਵੀ ਦੇਵਤਿਆਂ ਦੀ ਮੰਡਲੀ ਸਮੇਤ ਤੇਰੇ ਦਰ ਤੇ ਤੈਨੂੰ ਗਾਉਂਦੇ ਹਨ। ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਸਮਾਧੀ ਅੰਦਰ ਸਮਾਧੀ ਲਾ ਕੇ, ਵਿਚਾਰੇ ਵਿਚਾਰ ਵਿਚਾਰ ਕੇ, ਸਿੱਧ ਲੋਕ ਸਮਾਧੀ ਲਾ ਕੇ ਤੈਨੂੰ ਗਾਉਂਦੇ ਹਨ ਅਤੇ ਸਾਧ ਲੋਕ ਵਿਚਾਰ ਦੁਆਰਾ ਤੇਰਾ ਜਸ ਗਾਉਂਦੇ ਹਨ। ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ। ਜਤੀ ਇੰਦਰੀਆਂ ਨੂੰ ਰੋਕਣ ਵਾਲੇ, ਸਤੀ ਝੂਠ ਦਾ ਪੂਰਨ ਤਿਆਗ ਕਰਨ ਵਾਲੇ, ਦਾਨ ਕਰਨ ਵਾਲੇ, ਵੀਰ ਕਰਾਰੇ ਤਕੜੇ ਯੋਧੇ, ਇੰਦਰੀਆਂ ਨੂੰ ਰੋਕਣ ਜਾਂ ਵਸ ਵਿੱਚ ਰੱਖਣ ਵਾਲੇ, ਝੂਠ ਦਾ ਪੂਰਨ ਤਿਆਗ ਕਰਨ ਵਾਲੇ ਜਾਂ ਦਾਨ ਕਰਨ ਵਾਲੇ ਦਾਨੀ ਲੋਕ, ਲੋਭ ਦਾ ਤਿਆਗ ਕਰਨ ਵਾਲੇ ਅਤੇ ਤਕੜੇ ਯੋਧੇ ਬਹਾਦਰ ਤੈਨੂੰ ਗਾਉਂਦੇ ਹਨ। ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾ ਨਾਲੇ। ਰਖੀਸਰ ਵੱਡੇ ਵੱਡੇ ਰਿਸ਼ੀ ਮਹਾਰਿਸ਼ੀ, ਵੇਦ ਪੜ੍ਹਨ ਵਾਲੇ ਪੰਡਤ, ਵਿਦਵਾਨ ਅਤੇ ਮਹਾਰਿਸ਼ੀ ਵੇਦਾਂ ਸਣੇ ਹਰੇਕ ਯੁੱਗ ਵਿੱਚ ਸਦਾ ਹੀ ਤੈਨੂੰ ਗਾਉਂਦੇ ਹਨ। ਗਾਵੈ ਮੋਹਣੀਆਂ ਮਨ ਮੋਹਨ ਸੁਰਗਾ ਮੱਛ ਪਿਆਲੇ। ਪਿਆਲੇ ਮੋਹਣੀਆਂ ਸੁੰਦਰ ਇਸਤਰੀਆਂ, ਮਨਮੋਹਨ ਜੋ ਮਨ ਨੂੰ ਮੋਹਦੀਆਂ ਹਨ, ਮੱਛ ਮਾਤ ਲੋਕ, ਪਇਆਲੇ ਪਤਾਲ। ਸੁਰਗ, ਮਾਤ ਲੋਕ ਤੇ ਪਤਾਲ ਦੀਆਂ ਸੁੰਦਰ ਇਸਤਰੀਆਂ ਜੋ ਮਨੁੱਖ ਦੇ ਮਨ ਨੂੰ ਮੋਹ ਲੈਂਦੀਆਂ ਹਨ, ਤੇਰਾ ਜਸ ਗਾ ਰਹੀਆਂ ਹਨ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਖੀਰ ਸਮੁੰਦਰ ਨੂੰ ਰਿੜਕ ਕੇ ਪੈਦਾ ਕੀਤੇ ਹੋਏ ਤੇਰੇ 14 ਰਤਨ ਅਤੇ ਹਿੰਦੂਆਂ ਦੇ 68 ਤੀਰਥ ਤੈਨੂੰ ਗਾਉਂਦੇ ਹਨ। ਗਾਵੈ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ। ਯੋਧੇ, ਮਹਾਬਲੀ ਤੇ ਸੂਰਮੇ ਵੀ ਤੈਨੂੰ ਗਾਉਂਦੇ ਹਨ ਅਤੇ ਚੌਹਾਂ ਅੰਡਜ ਜੇਰਜ ਸੇਤਜ ਉਤਭੁਜ ਖਾਣੀਆਂ ਦੇ ਜੀਵ ਵੀ ਤੈਨੂੰ ਗਾਉਂਦੇ ਹਨ। ਅੰਡਜ ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਜਿਉਰ ਝਿੱਲੀ ਜਾਂ ਔਲ ਵਿੱਚ ਪੈਦਾ ਹੋਣ ਵਾਲੇ ਜੀਵ, ਸੇਤਜ ਮੁੜਕੇ ਜਾਂ ਜ਼ਮੀਨ ਦੀ ਭਾਫ ਤੋਂ ਪੈਦਾ ਹੋਣ ਵਾਲੇ ਜੀਵ, ਉਤਭੁਜ ਧਰਤੀ ਨੂੰ ਪਾੜ ਕੇ ਫੁੱਟਣ ਪੈਦਾ ਹੋਣ ਵਾਲੇ ਜੀਵ, ਬਨਸਪਤੀ ਰੁੱਖ ਬੂਟੇ ਘਾਹ ਆਦਿ, ਇਹ ਸਭ ਤੇਰਾ ਜਸ ਗਾਉਂਦੇ ਹਨ। ਗਾਵਹਿ ਖੰਡ ਮੰਡਲ ਬਰਭੰਡਾ, ਕਰ ਕਰ ਰਖੇ ਧਾਰੇ। ਖੰਡ ਮੰਡਲ ਸ੍ਰਿਸ਼ਟੀ ਦੇ ਵੱਖ-ਵੱਖ ਹਿੱਸੇ, ਬਰਭੰਡਾ ਸਾਰੀ ਸ੍ਰਿਸ਼ਟੀ ਬ੍ਰਹਿਮੰਡ, ਕਰ ਬਣਾ ਕੇ, ਧਾਰੇ ਟਿਕਾ ਕੇ ਰੱਖੇ। ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਭੇ ਵੱਖ-ਵੱਖ ਹਿੱਸੇ ਅਤੇ ਬ੍ਰਹਿਮੰਡ ਜਾਂ ਚੱਕਰ ਜੋ ਤੂੰ ਸਾਜੇ ਜਾਂ ਰਚੇ ਹਨ ਅਤੇ ਜਿਹੜੇ ਤੂੰ ਥਾਉ ਥਾਈ ਧਰੇ ਜਾਂ ਟਿਕਾਏ ਹੋਏ ਹਨ, ਉਹ ਸਭੇ ਤੈਨੂੰ ਗਾਉਂਦੇ ਹਨ। ਸੇਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਰਤੇ ਪ੍ਰੇਮ ਵਿੱਚ ਰੰਗੇ ਹੋਏ, ਰਸਾਲੇ ਰਸ ਦਾ ਘਰ, ਤੈਨੂੰ ਉਹ ਹੀ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਤੇਰੇ ਭਗਤ ਤੇਰੇ ਪ੍ਰੇਮ ਵਿੱਚ ਰਤੇ ਹੋਏ ਪ੍ਰੇਮ ਦਾ ਘਰ ਹਨ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਹੋਰ ਵੀ ਕਿੰਨੇ ਹੀ ਤੈਨੂੰ ਗਾਉਂਦੇ ਹਨ, ਉਹ ਮੇਰੇ ਚਿੱਤ ਜਾਂ ਖਿਆਲ ਵਿੱਚ ਨਹੀਂ ਆਉਂਦੇ। ਨਾਨਕ ਉਹਨਾਂ ਦਾ ਕੀ ਵਿਚਾਰ ਕਰ ਸਕਦਾ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਸੱਚ ਥਿਰ ਰਹਿਣ ਵਾਲਾ, ਅਟਲ, ਨਾਈ ਵਡਿਆਈ। ਉਹ ਅਕਾਲ ਪੁਰਖ ਸਦਾ ਕਾਇਮ ਰਹਿਣ ਵਾਲਾ ਹੈ, ਸੱਚ ਹੈ, ਉਹ ਮਾਲਕ ਸੱਚਾ ਤੇ ਉਸ ਦੀ ਵਡਿਆਈ ਵੀ ਸੱਚੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਹੋਸੀ ਹੋਵੇਗਾ, ਕਾਇਮ ਰਹੇਗਾ, ਜਾਏ ਨਾ ਜੰਮਦਾ ਨਹੀਂ, ਨਾ ਜਾਸੀ ਮਰੇਗਾ ਨਹੀਂ। ਜਿਸ ਵਾਹਿਗੁਰੂ ਨੇ ਇਸ ਜਗਤ ਦੀ ਰਚਨਾ ਰਚੀ ਹੈ, ਜਿਸ ਨੇ ਇਹ ਸੰਸਾਰ ਸਾਜਿਆ ਹੈ, ਉਹ ਹੁਣ ਵੀ ਹੈ ਅਤੇ ਸਦਾ ਹੀ ਕਾਇਮ ਰਹੇਗਾ। ਨਾ ਉਹ ਜੰਮਦਾ ਹੈ ਅਤੇ ਨਾ ਉਹ ਮਰਦਾ ਹੈ, ਨਾ ਉਹ ਜੰਮਿਆ ਹੈ ਤੇ ਨਾ ਉਹ ਮਰੇਗਾ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਰੰਗੀ ਰੰਗੀ ਰੰਗਾਂ ਰੰਗਾਂ ਦੀ, ਭਾਤੀ ਕਈ ਭਾਂਤਾਂ ਦੀ, ਕਰ ਕਾਰ ਪੈਦਾ ਕਰਕੇ, ਜਿਨਸੀ ਕਈ ਜਿਨਸਾਂ ਦੀ, ਅਨੇਕਾਂ ਸ਼੍ਰੇਣੀਆਂ ਵਾਲੀ। ਜਿਸ ਸਿਰਜਣਹਾਰ ਨੇ ਅਨੇਕ ਰੰਗਾਂ ਦੀ ਤੇ ਅਨੇਕ ਭਾਂਤ ਭਾਂਤ ਦੀਆਂ ਸ਼੍ਰੇਣੀਆਂ ਵਾਲੀ ਮਾਇਆ ਸ੍ਰਿਸ਼ਟੀ ਸਾਜੀ ਹੈ, ਕਰ ਕਰ ਵੇਖੈ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਵੇਖੈ ਸੰਭਾਲ ਕਰਦਾ ਹੈ, ਕੀਤਾ ਆਪਣਾ ਆਪਣਾ ਰਚਿਆ ਹੋਇਆ ਜੱਗ। ਉਹ ਪਰਮਾਤਮਾ ਆਪਣੀ ਉੱਚਤਾ ਤੇ ਮਹਿਮਾ ਦੇ ਮੂਜਬ ਸ੍ਰਿਸ਼ਟੀ ਰਚਨਾ ਕਰਦਾ ਹੈ ਅਤੇ ਆਪਣੇ ਪੈਦਾ ਕੀਤੇ ਹੋਏ ਜੱਗ ਦੀ ਦੇਖ ਸੰਭਾਲ ਕਰਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਜੋ ਕੁਝ ਉਸ ਨੂੰ ਭਾਵੇਗਾ, ਚੰਗਾ ਲੱਗੇਗਾ, ਉਹ ਕੁਝ ਹੀ ਉਹ ਕਰੇਗਾ। ਉਹਨਾਂ ਦੇ ਹੁਕਮ ਤੋਂ ਨਾ ਨਹੀਂ ਕੀਤੀ ਜਾ ਸਕਦੀ, ਜਾਂ ਜੋ ਕੁਝ ਵੀ ਉਹ ਆਪਣੀ ਮਰਜ਼ੀ ਖੁਸ਼ੀ ਨਾਲ ਕਰ ਦੇਵੇ, ਉਸ ਬਾਰੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ ਕਿ ਆਹ ਨਾ ਹੋਵੇ ਤੇ ਉਹ ਹੋਵੇ।
ਸੋ ਪਾਤਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ।
ਸਾਹਾ ਪਾਤਸ਼ਾਹਿਬ, ਬਾਦਸ਼ਾਹਾਂ ਦਾ ਬਾਦਸ਼ਾਹ, ਰਹਿਣ ਰਹਿਣਾ, ਰਜਾਈ ਰਜਾ ਮੂਜਬ ਰਜਾ ਵਿੱਚ। ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਜਗਤ ਦਾ ਪਤੀ ਤੇ ਮਾਲਕ ਹੈ। ਹੇ ਨਾਨਕ, ਸਭ ਨੂੰ ਉਸ ਦੀ ਰਜਾ, ਉਸ ਦੇ ਭਾਣੇ ਅੰਦਰ ਰਹਿਣਾ ਪੈਂਦਾ ਜਾਂ ਬਣਦਾ ਹੈ।
ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ ਬਿਭੂਤ।
ਮੁੰਦਾ ਮੁੰਦਰਾਂ, ਸ਼ਰਮ ਉਦਮ ਮਿਹਨਤ, ਪੱਤ ਪੱਖਰ, ਕਰਹਿ ਜੇ ਤੂੰ ਬਣਾਵੇਂ, ਵਿਭੂਤ ਗੋਹਿਆਂ ਦੀ ਸੁਆਹ। ਹੇ ਜੋਗੀ, ਜੇ ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾਵੇਂ, ਮਿਹਨਤ ਨੂੰ ਪੱਖਰ ਤੇ ਝੋਲੀ ਬਣਾਵੇਂ ਅਤੇ ਵਾਹਿਗੁਰੂ ਨੂੰ ਸਦਾ ਚੇਤੇ ਰੱਖਣ ਦੀ ਸੁਆਹ ਪਿੰਡੇ ਉੱਤੇ ਮਲੇਂ।
ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ।
ਖਿੰਥਾ ਗੋਦੜੀ, ਕਾਲ ਮੌਤ, ਕੁਆਰੀ ਕਾਇਆ ਕੁਆਰਾ ਸਰੀਰ, ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਿਆ ਹੋਇਆ ਸਰੀਰ, ਜੁਗਤ ਜੋਗ ਮਤ ਦੀ ਰਹਿਤ, ਪ੍ਰਤੀਤ ਸਰਧਾ ਯਕੀਨ। ਮੌਤ ਦਾ ਭਾਉ ਤੇਰੀ ਗੋਦੜੀ ਹੋਵੇ, ਤੇਰੀ ਜੋਗ ਦੀ ਰਹਿਤ ਇਹ ਹੋਵੇ ਕਿ ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਕੁਆਰੀਆਂ ਵਾਕਰ ਪਵਿੱਤਰ ਰੱਖਣਾ ਹੈ ਅਤੇ ਸਰਧਾ ਨਿਸ਼ਚਾ ਤੇਰਾ ਡੱਡਾ ਹੋਵੇ।
ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਸਾਰੇ ਮਨੁੱਖਾਂ ਨੂੰ ਆਪਣੇ ਬਰੋਬਰ ਤੇ ਆਪਣੇ ਸੱਜਣ ਮਿੱਤਰ ਸਮਝੋ। ਇਹ ਤੁਹਾਡਾ ਆਈ ਪੰਥੀ ਵਿੱਚ ਹੋਣਾ ਹੋਵੇਗਾ। ਜੇ ਮਨ ਜਿੱਤਿਆ ਜਾਵੇ, ਮਨ ਨੂੰ ਜਿੱਤਿਆ ਸਾਰਾ ਜਗਤ ਹੀ ਜਿੱਤਿਆ ਜਾਂਦਾ ਹੈ।
ਜੋਗੀਆਂ ਦੇ 12 ਫਿਰਕੇ ਹਨ, ਉਹਨਾਂ ਵਿੱਚੋਂ ਇੱਕ ਦਾ ਨਾਂ ਆਈ ਪੰਥ ਹੈ। ਉਹ ਸਭ ਤੋਂ ਉੱਚਾ ਗਿਣਿਆ ਜਾਂਦਾ ਹੈ। ਆਦੇਸ ਤਿਸੇ ਆਦੇਸ, ਪ੍ਰਣਾਮ ਕਰੋ ਉਸ ਹੀ ਪਰਮਾਤਮਾ ਨੂੰ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਦਿ ਮੁੱਢ ਮੁੱਢ ਤੋਂ, ਅਨੀਲ ਉਜਲਾ ਸੁੱਧ, ਅਨਾਦਿ ਜਿਸ ਦਾ ਮੁੱਢ ਨਹੀਂ, ਅਨਾਹਤ ਨਾਸ ਰਹਿਤ, ਜੁਗ ਜੁਗ ਸਦਾ ਵੇਸ ਰੂਪ, ਜੋ ਸਭ ਦਾ ਮੁੱਢ ਜਾਂ ਮੁੱਢ ਤੋਂ ਹੈ, ਜੋ ਸੁੱਧ ਸਰੂਪ ਹੈ, ਜਿਸ ਦਾ ਕੋਈ ਮੁੱਢ ਨਹੀਂ, ਜੋ ਨਾਸ ਰਹਿਤ ਹੈ ਅਤੇ ਜੋ ਹਰੇਕ ਯੁੱਗ ਵਿੱਚ ਸਦਾ ਇੱਕੋ ਜਿਹਾ ਰਹਿੰਦਾ ਹੈ। ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਬਾਜਹਿ ਨਾਦ। ਭਗਤ ਸੂਰਮਾ, ਭਗਤ ਸੂਰਮਾ ਭੋਜਨ ਭੰਡਾਰਾ, ਭਗਤ ਚੂਰਮਾ ਭੋਜਨ ਭੰਡਾਰਾ, ਭੰਡਾਰਣ ਭੰਡਾਰਾ ਵਰਤਾਉਣ ਵਾਲੀ, ਘਟ ਘਟ ਹਰੇਕ ਸਰੀਰ ਵਿੱਚ, ਵਾਜੇ ਵੱਜਦੇ ਹਨ, ਨਾਦ ਸ਼ਬਦ। ਰੱਬ ਦਾ ਗਿਆਨ ਤੁਹਾਡਾ ਭੰਡਾਰਾ ਜਾਂ ਭੋਜਨ ਹੋਵੇ, ਦਇਆ ਇਸ ਗਿਆਨ ਰੂਪ ਭੰਡਾਰੇ ਦੀ ਵਰਤਾਵੀ ਹੋਵੇ। ਹਰੇਕ ਦਿਲ ਵਿੱਚ ਜੋ ਵਾਹਿਗੁਰੂ ਦੇ ਹੋਣ ਦਾ ਨਾਦ ਵੱਜ ਰਿਹਾ ਹੈ, ਇਹ ਤੇਰੀ ਸਿੰਗੀ ਹੋਵੇ ਜੋ ਤੂੰ ਭੰਡਾਰ ਛਕਣ ਵੇਲੇ ਵਜਾਉਂਦਾ ਹੈ।
ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਬਰਾ ਸਾਧ।
ਆਪ ਰੱਬ ਆਪ, ਨਾਥੀ ਨੱਥੀ ਹੋਈ, ਵਸ ਵਿੱਚ ਰੱਖੀ ਹੋਈ, ਸਭ ਸਾਰੀ ਸ੍ਰਿਸ਼ਟੀ, ਰਿੱਧ ਸਿੱਧ ਰਿੱਧੀਆਂ ਸਿੱਧੀਆਂ, ਕਰਾਮਾਤੀ ਸ਼ਕਤੀਆਂ, ਅਬਰਾ ਸਾਦ ਰੱਬ ਤੋਂ ਹੋਰ ਪਾਸੇ ਲੈ ਜਾਣ ਵਾਲੇ ਸੁਆਦ। ਤੇਰਾ ਨਾਥ ਆਪ ਕਰਤਾਰ ਹੋਵੇ, ਜਿਸ ਦੇ ਵੱਸ ਵਿੱਚ ਸਾਰੀ ਸ੍ਰਿਸ਼ਟੀ ਹੈ। ਯੋਗ ਸਾਧਨਾ ਰਾਹੀਂ ਪ੍ਰਾਪਤ ਹੋਈਆਂ ਰਿੱਧੀਆਂ ਸਿੱਧੀਆਂ ਕਰਾਮਾਤੀ ਸ਼ਕਤੀਆਂ ਬੇਅਰਥ ਹਨ। ਇਹ ਰਿੱਧੀਆਂ ਸਿੱਧੀਆਂ ਤਾਂ ਕਿਸੇ ਹੋਰ ਦੇ ਪਾਸੇ ਖੜਨ ਵਾਲੇ ਸੁਆਦ ਹਨ, ਕਿਸੇ ਹੋਰ ਹੀ ਪਾਸੇ ਖੜਨ ਵਾਲੇ ਸੁਆਦ ਹਨ। ਇਹ ਰੱਬ ਤੋਂ ਦੂਰ ਲਿਜਾਂਦੀਆਂ ਹਨ। ਸੰਜੋਗ ਬਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ।
ਦੋਏ ਦੋਵੇਂ, ਲੇਖੇ ਕੀਤੇ ਕਰਮਾਂ ਦੇ ਲੇਖ ਅਨੁਸਾਰ, ਆਵਹਿ ਆਉਂਦੇ ਹਨ, ਮਿਲਦੇ ਹਨ, ਭਾਗ ਹਿੱਸੇ ਛਾਂਦੇ। ਸੰਜੋਗ ਤੇ ਵਿਜੋਗ ਅਰਥਾਤ ਮੇਲ ਤੇ ਵਿਛੋੜੇ ਦੇ ਦੋਵੇਂ ਅਸੂਲ ਸੰਸਾਰ ਦਾ ਕੰਮ ਚਲਾ ਰਹੇ ਹਨ। ਭਾਵ ਪਿਛਲੇ ਸੰਜੋਗਾਂ ਕਰਕੇ ਟੱਬਰ ਆਦਿਕਾਂ ਦੇ ਜੀਅ ਇੱਥੇ ਇਕੱਠੇ ਹੁੰਦੇ ਹਨ, ਫਿਰ ਵਾਹਿਗੁਰੂ ਦੀ ਰਜ਼ਾ ਵਿੱਚ ਵਿਛੜ ਵਿਛੜ ਕੇ ਆਪੋ ਆਪਣੀ ਵਾਰੀ ਇੱਥੋਂ ਤੁਰ ਜਾਂਦੇ ਹਨ। ਸਭ ਜੀਵਾਂ ਦੇ ਕੀਤੇ ਕਰਮਾਂ ਦੇ ਲੇਖੇ ਅਨੁਸਾਰ ਸਭ ਨੂੰ
ਦੁੱਖ ਸੁੱਖ ਦੇ ਛਾਂਦੇ ਮਿਲਦੇ ਹਨ। ਆਦੇਸ ਤਿਸੇ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਇਹਦੇ ਅਰਥ ਪਹਿਲਾਂ ਹੋ ਚੁੱਕੇ ਨੇ, ਕਿਉਂਕਿ ਇਹ ਪੰਕਤੀ ਵਾਰ-ਵਾਰ ਆਉਂਦੀ ਹੈ। ਅਗਲੀ ਸ਼ਬਦ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਏਕਾ ਇਕੱਲੀ, ਮਾਈ ਮਾਇਆ, ਜੁਗਤ ਜੁਗਤੀ ਨਾਲ, ਵਿਉਂਤ ਜਾਂ ਤਰੀਕੇ ਨਾਲ ਵਿਆਹੀ ਸੂਈ, ਪ੍ਰਵਾਨ ਪ੍ਰਤੱਖ, ਸੰਸਾਰੀ ਘਰਬਾਰੀ ਸੰਸਾਰ ਰਚਣ ਵਾਲੀ, ਭੰਡਾਰੀ ਭੰਡਾਰੇ ਦਾ ਮਾਲਕ ਰਿਜ਼ਕ ਦੇਣ ਵਾਲਾ, ਲਾਏ ਲਾਉਂਦਾ ਹੈ, ਦੀਵਾਨ ਕਚਹਿਰੀ ਜਾਂ ਦਰਬਾਰ। ਇਹ ਗੱਲ ਆਮ ਮੰਨੀ ਜਾਂਦੀ ਹੈ ਕਿ ਇਕੱਲੀ ਮਾਇਆ ਕਿਸੇ ਵਿਉਂਤ ਜਾਂ ਜੁਗਤੀ ਨਾਲ ਸੂਈ ਅਤੇ ਪ੍ਰਤੱਖ ਤੌਰ ਤੇ ਉਸ ਦੇ ਤਿੰਨ ਪੁੱਤ ਜੰਮ ਪਏ। ਉਹਨਾਂ ਵਿੱਚੋਂ ਇੱਕ ਸੰਸਾਰ ਦੇ ਰਚਣ ਵਾਲਾ ਬ੍ਰਹਮਾ ਬਣ ਗਿਆ, ਇੱਕ ਜੀਵਾਂ ਦੇ ਪਾਲਣ ਦੇ ਸਮਿਆਨ ਰੱਖਣ ਵਾਲਾ ਵਿਸ਼ਨੂੰ ਬਣ ਗਿਆ ਅਤੇ ਇੱਕ ਕਚਹਿਰੀ ਲਾ ਕੇ ਮੌਤ ਦੇ ਹੁਕਮ ਚਾੜ੍ਹਨ ਵਾਲਾ ਸ਼ਿਵ ਬਣ ਗਿਆ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਪਰ ਅਸਲ ਗੱਲ ਇਹ ਹੈ, ਜਿਵੇਂ ਉਸ ਵਾਹਿਗੁਰੂ ਨੂੰ ਭਾਉਂਦਾ ਹੈ ਅਤੇ ਜਿਵੇਂ ਉਹ ਹੁਕਮ ਕਰਦਾ ਹੈ, ਤਿਵੇਂ ਹੀ ਉਹ ਆਪ ਸੰਸਾਰ ਦੀ ਕਾਰ ਚਲਾ ਰਿਹਾ ਹੈ। ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ ਦੇ ਹੱਥ ਕੁਝ ਨਹੀਂ। ਇਹ ਬੜਾ ਅਚਰਜ ਕੌਤਕ ਹੈ ਕਿ ਉਹ ਪਰਮਾਤਮਾ ਸਭ ਜੀਵਾਂ ਨੂੰ ਵੇਖ ਰਿਹਾ ਹੈ, ਪਰ ਜੀਵਾਂ ਨੂੰ ਉਹ ਨਹੀਂ ਦਿਸਦਾ। ਆਦੇਸ ਤਿਸੇ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਇਸ ਸ਼ਬਦ ਦੇ ਅਰਥ ਹੋ ਚੁੱਕੇ ਨੇ। ਅਗਲਾ ਸ਼ਬਦ, ਆਸਣ ਲੋਏ ਲੋਏ ਭੰਡਾਰ। ਆਸਣ ਟਿਕਾਣਾ, ਲੋਏ ਲੋਕ ਵਿੱਚ, ਲੋਏ ਲੋਏ ਹਰੇਕ ਭਵਨ ਵਿੱਚ, ਰੱਬ ਦੇ ਭੰਡਾਰਿਆਂ ਦਾ ਟਿਕਾਣਾ ਹਰੇਕ ਲੋਕ ਜਾਂ ਭਵਨ ਵਿੱਚ ਹੈ। ਭਾਵ ਹਰੇਕ ਲੋਕ ਵਿੱਚ ਉਸ ਦੇ ਭੰਡਾਰੇ ਚੱਲ ਰਹੇ ਹਨ। ਜੋ ਕਿਛ ਪਾਇਆ ਸੋ ਏਕਾ ਵਾਰ। ਜੋ ਕੁਝ ਰੱਬ ਨੇ ਉਹਨਾਂ ਭੰਡਾਰਿਆਂ ਵਿੱਚ ਪਾਇਆ ਹੈ, ਉਹ ਇੱਕੇ ਵਾਰ ਪਾ ਦਿੱਤਾ ਹੈ, ਉਹ ਕਦੇ ਮੁੱਕਦਾ ਜਾਂ ਥੁੜਦਾ ਨਹੀਂ। ਕਰ ਕਰ ਵੇਖੈ ਸਿਰਜਣਹਾਰ। ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਕਰਤਾਰ ਜੀਵਾਂ ਨੂੰ ਪੈਦਾ ਕਰ ਕਰਕੇ ਉਹਨਾਂ ਦੀ ਸੰਭਾਲ ਕਰ ਰਿਹਾ ਹੈ। ਨਾਨਕ ਸੱਚੇ ਕੀ ਸਾਚੀ ਕਾਰ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਇਹ ਸ੍ਰਿਸ਼ਟੀ ਸੰਭਾਲਣ ਦੀ ਕਾਰ ਸਦਾ ਅਟੱਲ ਤੇ ਉਕਾਈ ਰਹਿਤ ਹੈ। ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂਜੀ ਪਉ ਲੱਖ ਹੋਹੇ, ਲੱਖ ਹੋਵਹਿ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਇੱਕ ਦੂਜੀ ਭਉ, ਇੱਕ ਜੀਭ ਤੋਂ, ਹੋਏ ਹੋ ਜਾਣ, ਲੱਖ ਵੀਸ 20 ਲੱਖ, ਗੇੜਾ ਫੇਰਾ ਚੱਕਰ, ਆਖੀਐ ਹੈ ਆਖੇ ਜਾਣ, ਜਗਦੀਸ਼ ਜਗਤ ਦਾ ਮਾਲਕ। ਜੇ ਇੱਕ ਜੀਭ ਤੋਂ ਸਾਡੀਆਂ ਲੱਖਾਂ ਜੀਭਾਂ ਹੋ ਜਾਣ ਅਤੇ ਫਿਰ ਉਹ ਲੱਖ 20 ਲੱਖ 20 ਲੱਖ ਹੋ ਜਾਣ ਅਤੇ ਇਹਨਾਂ 20 ਲੱਖ ਜੀਭਾਂ ਨਾਲ ਜਗਤ ਦੇ ਮਾਲਕ ਰੱਬ ਦੇ ਇੱਕ ਨਾਮ ਨੂੰ ਇੱਕ ਇੱਕ ਲੱਖ ਬੇਰ ਆਖਿਆ ਜਾਵੇ ਤਾਂ ਵੀ ਪੂਰੀ ਨਹੀਂ ਪੈਂਦੀ। ਏਤ ਰਾਹੇ ਪਤ ਪਵੜੀਆਂ ਚੜੀਐ ਹੋਏ ਏਕੀਸ। ਏਤ ਰਾਹੇ, ਰੱਬ ਨੂੰ ਮਿਲਣ ਦੇ ਇਸ ਰਾਹ ਵਿੱਚ, ਪਤ ਪਵੜੀਆਂ ਪਤੀ ਤੀਕ ਪਹੁੰਚਣ ਲਈ ਜੋ ਪੌੜੀਆਂ ਹਨ, ਚੜੀਐ ਚੜੀਦਾ ਹੈ, ਚੜ੍ਹ ਸਕੀਦਾ ਹੈ, ਹੋਏ ਇਕੀਸ ਇੱਕ ਰੂਪ ਹੋ ਕੇ, ਆਪਾ ਭਾਵ ਤਿਆਗ ਕੇ ਪਰਮਾਤਮਾ ਵੱਲ ਨੂੰ ਲੈ ਜਾਣ ਵਾਲੇ ਇਸ ਰਾਹ ਵਿੱਚ ਜੋ ਪੌੜੀਆਂ ਹਨ, ਉਹਨਾਂ ਉੱਪਰ ਆਪਾ ਭਾਵ ਗਵਾ ਕੇ ਚੜ੍ਹ ਸਕੀਦਾ ਹੈ। ਸੁਣ ਗੱਲਾ ਆਕਾਸ ਕੀ ਕੀਟਾ ਆਈ ਰੀਸ। ਸੁਣ ਸੁਣ ਕੇ ਕੀਟਾਂ ਕੀੜਿਆਂ ਨੂੰ, ਨੀਵੇਂ ਤੋਂ ਨੀਵੇਂ ਜੀਵਾਂ ਨੂੰ, ਰੱਬ ਦੀਆਂ ਉੱਚੀਆਂ ਗੱਲਾਂ ਸੁਣ ਸੁਣ ਕੇ ਨੀਵੇਂ ਤੋਂ ਨੀਵੇਂ ਜੀਵਾਂ ਨੂੰ ਉਹਨਾਂ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਂਦਾ ਹੈ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਨਦਰੀ ਮਿਹਰ ਦੀ ਨਜ਼ਰ ਨਾਲ, ਪਾਈਐ ਪਾਈਦਾ ਹੈ, ਕੂੜੀ ਠੀਸ ਝੂਠੀ ਗੱਪ, ਕੂੜੈ ਝੂਠੇ ਮਨੁੱਖ ਦੀ। ਹੇ ਨਾਨਕ, ਜੇ ਰੱਬ ਮਿਹਰ ਦੀ ਨਜ਼ਰ ਕਰੇ, ਜੇ ਵਾਹਿਗੁਰੂ ਦੀ ਨਜ਼ਰ ਸਵੱਲੀ ਹੋਵੇ ਤਾਂ ਹੀ ਉਸ ਨੂੰ ਮਿਲ ਸਕੀਦਾ ਹੈ। ਹੋਰ ਝੂਠਿਆਂ ਦੀਆਂ ਝੂਠੀਆਂ ਗੱਪਾਂ ਹਨ, ਝੂਠੇ ਮਨੁੱਖ ਵੀ ਆਪਣੇ ਆਪ ਦੀ ਨਿਰੀ ਝੂਠੀ ਵਡਿਆਈ ਹੈ।
ਆਖਣ ਜੋਰ ਚੁੱਪੇ ਨਹਿ ਜੋਰ। ਆਖਣ ਆਖਣ ਵਿੱਚ, ਚੁੱਪੈ ਚੁੱਪ ਰਹਿਣ ਵਿੱਚ, ਜ਼ੋਰ ਆਪਣੇ ਮਨ ਦੀ ਮਰਜ਼ੀ, ਬੋਲਣ ਵਿੱਚ ਤੇ ਚੁੱਪ ਰਹਿਣ ਵਿੱਚ ਸਾਡਾ ਕੋਈ ਆਪਣਾ ਵੱਸ ਜਾਂ ਅਖਤਿਆਰ ਨਹੀਂ, ਸਾਡੇ ਆਪਣੇ ਮਨ ਦੀ ਮਰਜ਼ੀ ਨਹੀਂ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਨਾ ਹੀ ਮੰਗਣ ਵਿੱਚ ਸਾਡੀ ਮਨ ਮਰਜ਼ੀ ਚੱਲਦੀ ਹੈ ਅਤੇ ਨਾ ਹੀ ਦੇਣ ਵਿੱਚ। ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ। ਨਾ ਜਿਉਣ ਵਿੱਚ ਅਤੇ ਨਾ ਹੀ ਮਰਨ ਵਿੱਚ ਸਾਡੀ ਸਮਰੱਥਾ ਕੁਝ ਨਹੀਂ ਕਰ ਸਕਦੀ। ਜ਼ੋਰ ਨ ਰਾਜ ਮਾਲ ਮਨ ਸੋਰ। ਰਾਜ ਮਾਲ, ਰਾਜ ਤੇ ਧਨ ਪ੍ਰਾਪਤ ਕਰਨ ਵਿੱਚ, ਸੋਰ ਫੂ ਫਾਂ ਰੌਲਾ, ਮਨ ਮਨ ਵਿੱਚ, ਜਿਸ ਰਾਜ ਤੇ ਮਾਲ ਧਨ ਦੇ ਕਾਰਨ ਸਾਡੇ ਮਨ ਵਿੱਚ ਇੰਨੀ ਫੂ ਫਾਂ ਹੁੰਦੀ ਹੈ, ਉਹ ਰਾਜ ਦੇ ਮਾਲ ਦੇ ਪ੍ਰਾਪਤ ਕਰਨ ਲਈ ਵਿੱਚ ਵੀ ਸਾਡਾ ਜ਼ੋਰ ਨਹੀਂ ਚੱਲਦਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਸੁਰਤੀ ਸੁਰਤ ਵਿੱਚ, ਆਤਮਿਕ ਜਾਗ ਵਿੱਚ, ਆਤਮਿਕ ਜਾਗ ਵਿੱਚ, ਗਿਆਨ ਵਿੱਚ ਜਾਂ ਵਿਚਾਰ ਵਿੱਚ ਰਹਿਣ ਦੀ ਵੀ ਸਾਡੇ ਵਿੱਚ ਸਮਰੱਥਾ ਨਹੀਂ। ਜ਼ੋਰ ਨਾ ਜੁਗਤੀ ਛੂਟੈ ਸੰਸਾਰ। ਜੁਗਤੀ ਰਹਿਤ ਵਿੱਚ ਛੂਟੈ ਮੁਕਤ ਹੁੰਦਾ ਹੈ, ਮੁੱਕ ਜਾਂਦਾ ਹੈ। ਨਾ ਹੀ ਸਾਡੇ ਵਿੱਚ ਅਜਿਹੇ ਢੰਗ ਨਾਲ ਜੀਵਨ ਗੁਜ਼ਾਰਨ ਦੀ ਜਾਂ ਅਜਿਹੀ ਰਹਿਤ ਧਾਰਨ ਦੀ ਹੀ ਸ਼ਕਤੀ ਹੈ ਜਿਸ ਕਰਕੇ ਜਨਮ ਮਰਨ ਮੁੱਕ ਜਾਂਦਾ ਹੈ।
ਜਿਸ ਹੱਥ ਜ਼ੋਰ ਕਰ ਵੇਖੈ ਸੋਏ।
ਜਿਸ ਹੱਥ, ਜਿਸ ਰੱਬ ਦੇ ਹੱਥ ਵਿੱਚ, ਵੇਖੈ ਸੰਭਾਲ ਕਰਦਾ ਹੈ, ਜਿਸ ਵਾਹਿਗੁਰੂ ਦੇ ਹੱਥ ਵਿੱਚ ਤਾਕਤ ਹੈ, ਉਹ ਹੀ ਰਚਨਾ ਰਚ ਰਚ ਕੇ ਉਸ ਦੀ ਸੰਭਾਲ ਕਰਦਾ ਹੈ।
ਨਾਨਕ ਉੱਤਮ ਨੀਚ ਨਾ ਕੋਏ।
ਆਪਣੇ ਆਪ ਵਿੱਚ ਨਾ ਕੋਈ ਮਨੁੱਖ ਉੱਤਮ ਚੰਗਾ ਹੈ ਅਤੇ ਨਾ ਹੀ ਨੀਚ ਮੰਦਾ। ਜੀਵਾਂ ਨੂੰ ਚੰਗੇ ਜਾਂ ਮੰਦੇ, ਉੱਤਮ ਜਾਂ ਨੀਚ ਬਣਾਉਣ ਵਾਲਾ ਰੱਬ ਆਪ ਹੀ ਹੈ।
ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਰਾਤੀ ਰਾਤਾਂ, ਰੁੱਤੀ ਰੁੱਤਾਂ, ਥਿਤੀ ਥਿੱਤਾਂ, ਬਾਰ ਦਿਹਾੜੇ ਦਿਨ, ਪਤਾਲ ਸਭੇ ਪਤਾਲ, ਤਿਸ ਵਿੱਚ ਇਹਨਾਂ ਸਭਨਾਂ ਦੇ ਇਕੱਠ ਵਿੱਚ, ਥਾਪ ਰੱਖੀ ਰਚ ਕੇ ਟਿਕਾ ਦਿੱਤੀ, ਧਰਮਸਾਲ ਧਰਮ ਕਮਾਉਣ ਦੀ ਥਾਂ।
ਇਹ ਜੋ ਰਾਤਾਂ, ਰੁੱਤਾਂ, ਥਿੱਤਾਂ ਤੇ ਵਾਰ ਹਨ ਅਤੇ ਹਵਾ, ਪਾਣੀ, ਅੱਗ ਤੇ ਪਤਾਲ ਹਨ, ਇਹਨਾਂ ਸਾਰਿਆਂ ਦੇ ਇਕੱਠ ਵਿੱਚ ਰੱਬ ਨੇ ਧਰਤੀ ਨੂੰ ਧਰਮ ਕਮਾਉਣ ਦਾ ਅਸਥਾਨ ਬਣਾ ਕੇ ਟਿਕਾ ਦਿੱਤਾ ਹੈ। ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਤਿਸ ਵਿੱਚ, ਉਸ ਧਰਤੀ ਵਿੱਚ, ਜੀਅ ਜੁਗਤ, ਜੀਵਾਂ ਦੇ ਰਹਿਣ ਦੀ ਜੁਗਤੀ, ਕੇ ਰੰਗ, ਕਈ ਰੰਗਾਂ ਦੀ, ਤਿਨ ਕੇ, ਉਹਨਾਂ ਜੀਵਾਂ ਦੇ, ਅਨੰਤ, ਬੇਅੰਤ। ਇਸ ਧਰਤੀ ਉੱਤੇ ਕਈ ਢੰਗਾਂ ਤੇ ਰੰਗਾਂ ਦੇ ਜੀਵ ਹਨ, ਜਿਨ੍ਹਾਂ ਦੇ ਅਨੇਕ ਤੇ ਅਣਗਿਣਤ ਨਾਂ ਹਨ। ਕਰਮੀ ਕਰਮੀ ਹੋਏ ਵਿਚਾਰ। ਕਰਮੀ ਕਰਮੀ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਇਹਨਾਂ ਅਨੇਕਾਂ ਰੰਗਾਂ ਢੰਗਾਂ ਦੇ ਨਾਵਾਂ ਵਾਲੇ ਜੀਵਾਂ ਦੇ ਆਪੋ ਆਪਣੇ ਕੀਤੇ ਅਮਲਾਂ ਦੇ ਅਨੁਸਾਰ ਵਾਹਿਗੁਰੂ ਦੇ ਦਰ ਤੇ ਨਿਬੇੜਾ ਹੋਵੇਗਾ। ਸੱਚਾ ਆਪ ਸੱਚਾ ਦਰਬਾਰ। ਰੱਬ ਆਪ ਸੱਚਾ ਤੇ ਨਿਆਂਕਾਰੀ ਹੈ ਅਤੇ ਉਸ ਦੀ ਕਚਹਿਰੀ ਵੀ ਸੱਚੀ ਤੇ ਨਿਆਂ ਵਾਲੀ ਹੈ। ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੈ ਨਿਸ਼ਾਨ। ਸੋਹਣ ਸੋਭਦੇ ਹਨ, ਪ੍ਰਵਾਨ ਪ੍ਰਤੱਖ ਤੌਰ ਤੇ, ਨਦਰੀ ਮਿਹਰ ਦੀ ਨਜ਼ਰ ਕਰਨ ਵਾਲਾ, ਕਰਮ ਬਖਸ਼ਿਸ਼ ਨਾਲ, ਪਵੈ ਨਿਸ਼ਾਨ ਵਡਿਆਈ ਦਾ ਨਿਸ਼ਾਨ ਮੱਥੇ ਤੇ ਲੱਗ ਜਾਂਦਾ ਹੈ। ਉਸ ਦੇ ਦਰਬਾਰ ਵਿੱਚ ਸੰਤ ਜਨ ਹੀ ਪ੍ਰਤੱਖ ਤੌਰ ਤੇ ਸੋਭਦੇ ਹਨ ਜਾਂ ਕਬੂਲ ਪਏ ਹੋਏ ਪੂਰੇ ਪੁਰਸ਼ ਹੀ ਸੋਭਾ ਪਾਉਂਦੇ ਹਨ ਅਤੇ ਮਿਹਰ ਦੀ ਨਜ਼ਰ ਕਰਨ ਵਾਲੇ ਪਰਮਾਤਮਾ ਦੀ ਬਖਸ਼ਿਸ਼ ਨਾਲ ਉਹਨਾਂ ਸੰਤ ਜਨਾਂ ਦੇ ਮੱਥੇ ਉੱਤੇ ਵਡਿਆਈ ਦਾ ਨਿਸ਼ਾਨ ਲੱਗ ਜਾਂਦਾ ਹੈ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਕੱਚ ਕਚਿਆਈ, ਪਕਾਈ ਪਕਿਆਈ, ਉੱਥੇ ਰੱਬ ਦੇ ਦਰਬਾਰ ਵਿੱਚ, ਪਾਏ ਪਾਈ ਜਾਂਦੀ ਹੈ, ਪਤਾ ਲੱਗਦਾ ਹੈ। ਗਿਆ ਜਾ ਕੇ ਹੀ, ਅੱਪੜ ਕੇ ਹੀ, ਆਪੈ ਜਾਏ ਜਾਣਿਆ ਜਾਂਦਾ ਹੈ, ਵੇਖਿਆ ਜਾਂਦਾ ਹੈ। ਊਰੇ ਜਾਂ ਪੂਰੇ ਹੋਣ ਦੀ ਖਬਰ ਉੱਥੇ ਹੀ ਹੁੰਦੀ ਹੈ। ਮਨੁੱਖਾਂ ਦੀ ਕਚਿਆਈ ਪਕਿਆਈ ਦਾ ਪਤਾ ਰੱਬ ਦੇ ਦਰ ਤੇ ਜਾ ਕੇ ਹੀ ਮਾਲੂਮ ਹੁੰਦਾ ਹੈ। ਹੇ ਨਾਨਕ, ਰੱਬ ਦੇ ਦਰ ਤੇ ਗਿਆਂ ਹੀ ਸਮਝ ਆਉਂਦੀ ਹੈ ਕਿ ਅਸਲ ਵਿੱਚ ਕੌਣ ਪੱਕਾ ਜਾਂ ਪੂਰਾ ਹੈ ਅਤੇ ਕੌਣ ਕੱਚਾ ਜਾਂ ਊਰਾ ਹੈ।
ਧਰਮ ਖੰਡ ਕਾ ਇਹੋ ਧਰਮ,
ਗਿਆਨ ਖੰਡ ਕਾ ਆਖੋ ਕਰਮ ਧਰਮ ਮੰਤਵ ਫਰਜ਼। ਆਖੋ ਦੱਸੋ, ਧਰਮ ਜਾਂ ਫਰਜ਼ ਦੇ ਖੰਡ ਦਰਜੇ ਦਾ ਇਹੋ ਹੀ ਨੇਮ ਜਾਂ ਕਰਤੱਵ ਹੈ ਜੋ ਉੱਪਰ ਦੱਸਿਆ ਗਿਆ ਹੈ। ਹੁਣ ਗਿਆਨ ਦੇ ਖੰਡ ਦਰਜੇ ਦਾ ਕਰਤੱਵ ਵੀ ਸਮਝ ਲਵੋ ਜੋ ਅਗਲੀਆਂ ਤੁਕਾਂ ਵਿੱਚ ਦੱਸਿਆ ਗਿਆ ਹੈ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਅਹਿ, ਰੂਪ ਰੰਗ ਕੇ ਵੇਸ। ਕੇਤੇ ਕਈ ਬੇਅੰਤ, ਵੈਸੰਤਰ ਅਗਨੀਆਂ, ਮਹੇਸ਼ ਸਿਵ ਸ਼ਿਵ, ਬਰਮੇ ਬ੍ਰਹਮੇ, ਘਾੜਤ ਘੜੀਐ ਘਾੜਤ ਵਿੱਚ ਘੜੀਦੇ ਹਨ, ਪੈਦਾ ਕੀਤੇ ਜਾ ਰਹੇ ਹਨ, ਕੇ ਵੇਸ ਕਈ ਵੇਸਾਂ ਦੇ। ਵਾਹਿਗੁਰੂ ਦੀ ਰਚਨਾ ਵਿੱਚ ਕਈ ਪ੍ਰਕਾਰ ਦੇ ਪੌਣ ਪਾਣੀ, ਕਈ ਪ੍ਰਕਾਰ ਦੇ ਪੌਣ ਪਾਣੀ ਤੇ ਅਗਨੀਆਂ ਹਨ, ਕਈ ਕ੍ਰਿਸ਼ਨ ਹਨ, ਕਈ ਸ਼ਿਵ ਹਨ, ਕਈ ਬਰਮੇ ਬ੍ਰਹਮੇ ਪੈਦਾ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਕਈ ਰੂਪ, ਕਈ ਰੰਗ ਤੇ ਕਈ ਵੇਸ ਹਨ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼। ਕੇਤੀਆ ਕਿੰਨੀਆਂ ਹੀ ਬੇਅੰਤ, ਕਰਮ ਭੂਮੀ ਕੰਮ ਕਰਨ ਦੀਆਂ ਧਰਤੀਆਂ, ਮੇਰ ਮੇਰੂ ਪਹਾੜ, ਧੂ ਧਰੂ ਭਗਤ। ਰੱਬ ਦੀ ਰਚਨਾ ਵਿੱਚ ਕਰਮ ਕਮਾਉਣ ਦੀਆਂ ਬੇਅੰਤ ਧਰਤੀਆਂ ਹਨ, ਬੇਅੰਤ ਮੇਰੂ ਪਰਬਤ, ਬੇਅੰਤ ਧਰੂ ਭਗਤ ਅਤੇ ਉਹਨਾਂ ਦੇ ਉਪਦੇਸ਼ ਹਨ। ਸੋ ਸੰਗਤ ਜੀ, ਇੱਥੋਂ ਤੱਕ ਆਪਾਂ ਅਰਥਾਂ ਸਮੇਤ ਗੁਰਬਾਣੀ ਵਿਚਾਰ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ। ਬਾਕੀ ਜੋ ਬਾਕੀ ਰਹਿ ਗਿਆ ਵੀਰੋ, ਆਪਾਂ ਕੱਲ੍ਹ ਨੂੰ ਫੇਰ ਉਹ ਅਗਲੇ ਭਾਗ ਦੇ ਵਿੱਚ ਲੈ ਕੇ ਸੰਗਤ ਦੇ ਨਾਲ ਸਰਵਣ ਕਰਾਂਗੇ ਅਰਥਾਂ ਸਮੇਤ ਗੁਰਬਾਣੀ ਜਪੁਜੀ ਸਾਹਿਬ ਸਟੀਕ। ਸੋ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ gurugranthsahib ਜੀ ਤੇ ਸੰਗਤ ਮਾਫੀ ਦੇਣ ਯੋਗ ਹੈ। ਸਤਿਗੁਰੂ ਜੀ ਕਿਰਪਾ ਕਰਨ ਕਿ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਉਦਮ ਤੇ ਬਲ ਬਖਸ਼ਣ, ਸੇਵਾਦਾਰਾਂ ਨੂੰ ਸੇਵਾ ਦਾ, ਸੁਣਨ ਵਾਲਿਆਂ ਨੂੰ ਸੁਣਨ ਦਾ ਬਲ ਬਖਸ਼ਣ। ਸੋ ਦਾਸ ਨੂੰ ਦਿਓ ਜੀ ਇਜਾਜ਼ਤ, ਕੱਲ੍ਹ ਨੂੰ ਮਿਲਦੇ ਹਾਂ ਅਗਲਾ ਭਾਗ ਲੈ ਕੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।